ਓ ਹੈਲੋ ਫਰੈਂਡ, ਕਿਵੇਂ ਹੋ?
ਹੈਲੋ ਕਿਰਨਾ, ਬਸ ਅਸੀਂ ਵਧੀਆ।
ਤੁਸੀਂ ਸੋਚਦੇ ਹੋ ਵੀ ਕਿਰਨਾ ਗਾਣੇ ਗਾਉਂਦੀ ਆ ਨਾ?
ਹਾਂ ਯਾਰ ਕਿਰਨਾ, ਸੋਚਦੇ ਤਾਂ ਅਸੀਂ ਹੈਗੇ ਆ, ਹੁਣ ਕੁਛ ਗਾ ਕੇ ਹੀ ਵਿਖਾ ਦੇ।
ਸੁਣਾਵਾਂ? ਹੋ ਬੀਬੀ ਦੇ ਲੋਹੜੀ ਨੀ ਤੇਰੀ ਜੀਵੇ ਜੋੜੀ। ਨੀ ਤੇਰੇ ਕੋਠੇ ਉੱਤੇ ਲੇਡਾ, ਨੀ ਤੇਰਾ ਪੁੱਤ ਜਾਊਗਾ ਕੈਨੇਡਾ।
ਐ ਕੀ ਕੋਠੇ ਦੇ ਉੱਤੇ? ਦੁਬਾਰਾ ਬੋਲੀਂ ਲੈਣ।
ਨੀ ਤੇਰੇ ਕੋਠੇ ਉੱਤੇ ਲੇਡਾ ਨੀ।
ਉਹ ਤੂੰ ਬੰਦ ਕਰ ਇਹੋ ਜਿਹੇ ਗਾਣੇ, ਲੋਕਾਂ ਕੋਲੋਂ ਗਾਲਾਂ ਖਾਏਂਗੀ। ਤੂੰ ਆਪਣੇ ਨਾਂ ਦਾ ਬਸ ਨਾਅਰਾ ਹੀ ਲਾ ਲਿਆ ਕਰ। ਚੱਲ ਫਿਰ ਲਾ ਕੇ ਵਿਖਾ ਨਾਅਰਾ।
ਕਿਰਨਾ ਬਠਿੰਡਾ ਜਿੰਦਾਬਾਦ।
ਉਹ ਥੋੜ੍ਹਾ ਜਿਹਾ ਉੱਚੀ ਬੋਲ।
ਕਿਰਨਾ ਬਠਿੰਡਾ।
कौन है ये लोग? कहां से आते हैं ये?